ਘਰ ਜਦੋਂ ਬੈਠੇ ਅਸੀਂ ਵੀਡੀਓ ਦੇਖੀਆਂ ਤੇ ਸਾਨੂੰ ਐ ਹੁੰਦਾ ਕਿ ਚੱਲੋ ਨਿਕਲੋ, ਜਾਣ ਹੀ ਹੈ ਨਾ। ਇੱਕ ਵਾਰੀ ਮਾਂ ਨੇ ਜੰਮਿਆ ਤੇ ਦੂਜੀ ਵਾਰੀ ਮਰਨਾ ਹੈ, ਮੌਤ ਵੀ ਮਨਜ਼ੂਰ ਆ ਪਰ ਝੁਕਣਾ ਮਨਜ਼ੂਰ। ਸਰਕਾਰ ਡਰੀ ਹੋਈ ਹੈ ਤੇ ਅਸੀਂ ਸਰਕਾਰ ਨੂੰ ਇੱਕੋ ਹੀ ਬੇਨਤੀ ਕਰਦੇ ਹਾਂ ਕਿ ਸਾਡੇ ਨੌਜਵਾਨਾਂ ਤੇ ਇਦਾਂ ਦਾ ਤਸ਼ੱਦਦ ਨਾ ਕਰੋ। ਜਿਹਨੇ ਵੀ ਪੰਜਾਬ ਹਰਿਆਣੇ ਨਾਲ ਆਡਾ ਲਾਇਆ, ਉਹ ਖਤਮ ਹੀ ਹੋਇਆ। ਬਹੁਤ ਮੰਦਭਾਗੀ ਚੀਜ਼ ਹੈ ਇਹ ਕਿ ਬੀਜੇਪੀ ਹੈ ਜਿਹੜੀ ਅੱਜ ਜਵਾਨ ਤੇ ਕਿਸਾਨ ਨੂੰ ਆਹਮਣੇ ਸਾਹਮਣੇ ਕਰਤਾ। ਸਾਡੀਆਂ ਕਿਸਾਨਾਂ ਦੀਆਂ ਮੰਗਾਂ ਮੰਨ ਲਓ, ਨਹੀਂ ਤਾਂ 2024 ਚ ਇਹੀ ਕਿਸਾਨ ਆ ਜਿਹੜੇ ਤੇਰੇ ਤਖਤ ਨੂੰ ਪਲਟ ਦੇਣਗੇ।
ਸੋ shambu barrier ਰਾਜਕੌਰ ਗਿੱਲ ਮੈਡਮ ਪਹੁੰਚੇ ਨੇ, ਪੰਜਾਬ ਦੀ ਗੱਲ ਕਰਦੇ ਨੇ। ਰਾਜ ਜੀ, ਤਸਵੀਰਾਂ ਵੀ ਤੁਸੀਂ ਦੇਖੀਆਂ ਤੇ ਹਾਲਾਤ ਵੀ ਦੇਖ ਰਹੇ ਹੋ, ਜਿਸ ਤਰੀਕੇ ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ, ਕਿਵੇਂ ਐਨਾਲਾਈਜ਼ ਕਰਦੇ ਹੋ ਸਾਰੀਆਂ ਚੀਜ਼ਾਂ ਨੂੰ?
ਬਹੁਤ ਮੰਦਭਾਗੀ ਚੀਜ਼ ਹੈ ਇਹ ਕਿ ਬੀਜੇਪੀ ਹੈ ਜਿਹੜੀ ਅੱਜ ਜਵਾਨ ਤੇ ਕਿਸਾਨ ਨੂੰ ਆਹਮਣੇ ਸਾਹਮਣੇ ਕਰਤਾ ਤੇ ਆਪ ਵਿੱਚ ਮਤਲਬ ਇਦਾਂ ਸਾਡੇ ਨੌਜਵਾਨਾਂ ਦੇ ਉੱਤੇ ਨਿਹੱਥੇ, ਸਾਡੇ ਨੌਜਵਾਨਾਂ ਕੋਲੇ ਕੁਛ ਨਹੀਂ ਤੇ ਬੀਜੇਪੀ ਨੂੰ ਇੰਨਾ ਡਰ ਸਤਾ ਰਿਹਾ ਕਿ ਇਹ ਦਿੱਲੀ ਬੈਠ ਕੇ ਪਤਾ ਨਹੀਂ ਕੀ ਕਰ ਦੇਣਗੇ। ਤੇ ਸਾਡੇ ਲੋਕ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਆ ਤੇ ਕਰਦੇ ਰਹਿਣਗੇ ਤੇ ਆਪਦੀ ਮੰਗਾਂ ਲਈ ਅੜੇ ਰਹਿਣਗੇ ਜਿੰਨੀ ਦੇਰ ਤੱਕ ਸਰਕਾਰ ਆ ਜਿਹੜੀ ਉਹ ਸਾਡੀ ਲੜਾਈ ਨੂੰ, ਅਸੀਂ ਪਹਿਲਾਂ ਵੀ ਜਿੱਦਣ ਛੱਡ ਕੇ ਆਏ ਸੀ ਇਸ ਅੰਦੋਲਨ ਨੂੰ, ਜਿੱਦਣ ਅਸੀਂ ਕਿਹਾ ਸੀ ਕਿ ਅੰਦੋਲਨ ਖਤਮ ਨਹੀਂ ਹੋਇਆ, ਇਹ ਅੰਦੋਲਨ ਦੁਬਾਰਾ ਹੋਊਗਾ ਅਗਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ, ਤਾਂ ਅੱਜ ਇਹ ਅੰਦੋਲਨ ਦੁਬਾਰਾ ਫਿਰ 13 ਫਰਵਰੀ ਤੋਂ ਸ਼ੁਰੂ ਹੋਇਆ ਕਿਉਂਕਿ ਸਰਕਾਰ ਨੇ ਸਾਡੀਆਂ ਮੰਗਾਂ ਨਹੀਂ ਮੰਨੀਆਂ। ਸਰਕਾਰ ਤੋਂ ਕੀ ਮੰਗ ਰਹੇ ਆ? ਐਮਐਸਪੀ ਮੰਗ ਰਹੇ ਆ ਨਾ, ਕਰਜ਼ਾ ਮਾਫੀ ਮੰਗ ਰਹੇ ਆ। ਜਿਹੜਾ ਅੰਨਦਾਤਾ ਸਾਡੇ ਦੇਸ਼ ਦਾ ਢਿੱਡ ਪਾਲਦਾ ਤੇ ਮੋਦੀ ਵੀ ਆ ਜਿਹੜਾ, ਉਹ ਸਾਡੇ ਕਿਸਾਨਾਂ ਦੀ ਆਟੇ ਦੀ ਰੋਟੀ ਖਾ ਕੇ ਸੌਂਦਾ, ਤੇ ਅੱਜ ਉਹੀ ਮੋਦੀ ਸਾਡੇ ਨੌਜਵਾਨਾਂ ਦੇ ਉੱਤੇ ਤੇ ਲਾਠੀ ਚਾਰਜ, ਆਂਸੂ ਗੈਸ ਦੇ ਗੋਲੇ, ਗੋਲੀਆਂ ਚਲਾ ਰਹੇ ਨੇ। ਸਾਡੇ ਲੋਕ ਕੀ ਕਰ ਰਹੇ ਨੇ? ਅਸੀਂ ਕਿਸੇ ਨੇ ਹੱਥ ਚਲਾਇਆ ਸਾਡੇ ਲੋਕਾਂ ਨੇ? ਸਰਕਾਰ ਡਰੀ ਹੋਈ ਆ ਤੇ ਅਸੀਂ ਸਰਕਾਰ ਨੂੰ ਇੱਕੋ ਹੀ ਬੇਨਤੀ ਕਰਦੇ ਹਾਂ ਕਿ ਸਾਡੇ ਨੌਜਵਾਨਾਂ ਤੇ ਇਦਾਂ ਦਾ ਤਸ਼ੱਦਦ ਨਾ ਕਰੋ। ਜਿਹਨੇ ਵੀ ਪੰਜਾਬ ਹਰਿਆਣੇ ਨਾਲ ਆਡਾ ਲਾਇਆ, ਉਹ ਖਤਮ ਹੀ ਹੋਇਆ। ਸੋ 2024 ਦੇ ਵਿੱਚ ਸਰਕਾਰ ਨੂੰ ਆਪਦੀ ਔਕਾਤ ਪਤਾ ਲੱਗ ਜੂਗਾ।
ਬਿਲਕੁਲ ਜ਼ਖਮੀ ਤੁਸੀਂ ਉਹਨਾਂ ਨਾਲ ਗੱਲਬਾਤ ਤੇ ਉਹਨਾਂ ਦੀ ਇੰਟਰਵਿਊ ਸੁਣੀਆਂ ਹੋਣਗੀਆਂ, ਹੁਣ ਲੋਕਾਂ ਨਾਲ ਵੀ ਗੱਲ ਕਰ ਰਹੇ ਹੋ। ਜਿਸ ਤਰੀਕੇ ਇੱਕ ਦਹਿਸ਼ਤ ਦਾ ਮਾਹੌਲ ਬਣਾਉਣ ਦੀ ਕੋਸ਼ਿਸ਼ ਸਰਕਾਰ ਵੱਲੋਂ ਕੀਤੀ ਜਾ ਰਹੀ, ਤੁਹਾਨੂੰ ਕੀ ਲੱਗਦਾ ਕਿ ਕਿਸਾਨਾਂ ਚੋਂ ਦਹਿਸ਼ਤ ਆਈ ਹੈ ਜਾਂ ਫਿਰ ਚੜ੍ਹਦੀ ਕਲਾ ਵੱਲ ਨੂੰ?
ਦੇਖੋ, ਸਾਡਾ ਪੰਜਾਬ ਹਰਿਆਣਾ ਚੜ੍ਹਦੀ ਕਲਾ ਦੇ ਵਿੱਚ ਹੈ ਤੇ ਚੜ੍ਹਦੀ ਕਲਾ ਦੇ ਵਿੱਚ ਰਹੂਗਾ। ਅਸੀਂ ਉਸ ਦਸਮ ਪਿਤਾ ਦੀ ਔਲਾਦ ਆ ਜਿਨ੍ਹਾਂ ਨੇ ਡਰਨਾ ਝੁਕਣਾ ਕਦੀ ਸਿੱਖਿਆ ਨਹੀਂ। ਹੌਸਲੇ ਬੁਲੰਦ ਆ ਸਾਡੇ ਬਜ਼ੁਰਗਾਂ ਦੇ। ਸਭ ਤੋਂ ਵੱਡੀ ਗੱਲ ਆ ਕਿ ਸਾਡੇ ਬਜ਼ੁਰਗਾਂ ਦੇ ਹੌਸਲੇ, ਅਸੀਂ ਬਾਬਿਆਂ ਦੀਆਂ ਵੀਡੀਓ ਦੇਖ ਰਹੇ ਹਾਂ ਤੇ ਘਰ ਜਦੋਂ ਬੈਠੇ ਅਸੀਂ ਵੀਡੀਓ ਦੇਖੀਆਂ ਤੇ ਸਾਨੂੰ ਐ ਹੁੰਦਾ ਕਿ ਚੱਲੋ ਨਿਕਲੋ, ਜਾਣ ਹੀ ਹੈ ਨਾ। ਇੱਕ ਵਾਰੀ ਮਾਂ ਨੇ ਜੰਮਿਆ ਤੇ ਦੂਜੀ ਵਾਰੀ ਮਰਨਾ ਹੈ, ਮੌਤ ਵੀ ਮਨਜ਼ੂਰ ਆ ਪਰ ਝੁਕਣਾ ਮਨਜ਼ੂਰ ਨਹੀਂ।
ਮੋਦੀ ਸਾਹਿਬ ਦੇਖ ਰਹੇ ਹੋਣ ਤਾਂ ਕੀ ਕਹਿੰਦੇ ਹੋ?
ਮੈਂ ਬਿਲਕੁਲ ਇਹੀ ਗੱਲ ਕਹੂੰਗੀ ਕਿ ਸਾਡੀਆਂ ਕਿਸਾਨਾਂ ਦੀਆਂ ਮੰਗਾਂ ਮੰਨ ਲਓ, ਨਹੀਂ ਤਾਂ 2024 ਚ ਇਹੀ ਕਿਸਾਨ ਆ ਜਿਹੜੇ ਤੇਰੇ ਤਖਤ ਨੂੰ ਪਲਟ ਦੇਣਗੇ।
ਬਹੁਤ ਬਹੁਤ ਸ਼ੁਕਰੀਆ। ਸੋ ਰਾਜਕੌਰ ਗਿੱਲ ਉਹਨਾਂ ਨਾਲ ਗੱਲਬਾਤ ਕਰ ਰਹੇ ਸੀ, ਕਹਿੰਦੇ ਕਿ ਮੰਗਾਂ ਮੰਨ ਲਈਆਂ ਜਾਣ, ਐਮਐਸਪੀ ਤੇ ਗੱਲ ਹੋਣੀ ਚਾਹੀਦੀ ਹੈ, ਨਹੀਂ ਤਾਂ ਚੋਣਾਂ ਨਜ਼ਦੀਕ ਨੇ, ਰਿਜ਼ਲਟ ਦੇਖਣ ਨੂੰ ਮਿਲ ਜਾਣਗੇ। ਆਪਣੇ ਸਹਿਯੋਗੀ ਰਵੀ ਸ਼ੰਕਰ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ।